ਸੋ ਹਾਂਜੀ guys, welcome to my YouTube channel. ਸਾਰਿਆਂ ਦਾ ਵੀਡੀਓ ਵਿੱਚ ਸਵਾਗਤ ਆ ਤੇ ਮੈਂ ਵੀ ਘੈਂਟ ਆ, ਤੁਸੀਂ ਵੀ ਘੈਂਟ ਹੋਵੋਗੇ। ਤੇ ਅੱਜ ਨਾ ਐਵੇਂ ਸਾਡੀ ਸਾਂਝੀ ਮਾਤਾ ਦਾ ਲਾਸਟ ਦਿਨ ਆ ਤੇ ਅਸੀਂ ਸਵੇਰ 4 ਵਜੇ ਤੈਰਨ ਜਾਵਾਂਗੇ ਤੇ ਟੋਬੇ ਚੱਲਾਂਗੇ ਆਪਣੇ ਪਿੰਡ ਵਾਲੇ ਟੋਬੇ 'ਚ। ਤੇ ਅਸੀਂ ਉਹਦੇ ਵਾਸਤੇ ਜਿਵੇਂ ਸਾਂਝੀ ਮਾਤਾ ਦੇ ਕੋਈ ਹੱਥ ਹੁੰਦੇ ਨੇ, ਮੂੰਹ ਹੋ ਗਿਆ ਤੇ ਹੋਰ ਵਸਤੂਆਂ ਹੋ ਗਈਆਂ, ਉਹਦੇ ਵਾਸਤੇ ਅਸੀਂ ਇੱਕ ਕਿਸ਼ਤੀ ਟਾਈਪ ਬਣਾਵਾਂਗੇ ਤੇ ਆਹ ਉਹ ਚੀਜ਼ ਬਣਾਵਾਂਗੇ। ਆਹ ਗੁੱਦੇ ਦਾ ਫਾਈਬਰ ਇਹਦਾ ਬਣਾਵਾਂਗੇ ਅਸੀਂ ਤੇ ਕਿਸ਼ਤੀ ਬਣਾਵਾਂਗੇ। ਅਸੀਂ ਆਏ ਸਾਲ ਹੀ ਬਣਾਉਂਦੇ ਹੁੰਦੇ ਆ, ਐਤਕੀ ਫੇਰ ਅਸੀਂ ਲਿਆਂਦੇ ਆ ਗੁੱਦਾਂ ਹੀ ਆ, ਗੁੱਦ ਲਿਆਂਦੇ ਫਾਈਬਰ ਜੀ, ਉਹਦੇ ਤੇ ਬਣਾਵਾਂਗੇ ਅਸੀਂ। ਤੇ ਤੁਹਾਨੂੰ ਨਾਲ ਨਾਲ ਦਿਖਾਈ ਚੱਲਾਂਗੇ। ਸਵੇਰ 4 ਵਜੇ ਉੱਠਾਂਗੇ, 3-4 ਵਜੇ ਜਦੋਂ ਸਾਂਝੀ ਤੈਰਨ ਜਾਣੀ ਆ ਤੇ ਸਾਰਾ ਤੁਹਾਨੂੰ ਦਿਖਾਵਾਂਗੇ। ਤੇ ਨਾਲ ਕੱਲ੍ਹ ਨੂੰ ਦੁਸਹਿਰਾ ਵੀ ਹੈ, ਦੁਸਹਿਰੇ ਦਾ ਬਲੌਗ ਵੀ ਬਣਾਵਾਂਗੇ। ਲੌਂਗੋਵਾਲ ਚੱਲਾਂਗੇ ਕੱਲ੍ਹ ਨੂੰ। ਤੇ ਆਹ ਦੇਖੋ ਇੱਥੇ ਕਰਦੇ ਹਾਂ ਹੁਣ ਚੇਪੀ ਨਹੀਂ ਖੁੱਲਦੀ ਬਾਈ, ਉਹ ਵੀਡੀਓ ਸੱਚ ਹੋ ਰਹੀ ਹੈ ਜਿਵੇਂ ਬਾਹਰਲੇ ਮੁਲਕਾਂ 'ਚ ਚੇਪੀਆਂ ਕਿਵੇਂ ਕਾਹਲੀ ਕਾਹਲੀ ਖੋਲ੍ਹਦੇ ਨੇ। ਤੇ ਅਸੀਂ ਮਾਡਲ ਵੀ ਤਿਆਰ ਕਰ ਲਿਆ ਸੀ ਤੇ ਹੁਣ ਥੋੜ੍ਹੇ ਟਾਈਮ ਨੂੰ ਅਸੀਂ ਬਣਾਵਾਂਗੇ ਇਹਨੂੰ। ਸੋ ਆਹ ਦੇਖੋ ਸਾਡੇ ਕਿਸ਼ਤੀ ਤਿਆਰ ਹੋ ਰਹੀ ਹੈ ਉਰੇ। ਆਹ ਇਹਦੇ ਵਿੱਚ ਅਸੀਂ ਰੱਖਾਂਗੇ ਸਮਾਨ ਤੇ ਚੰਗੀ ਤਰ੍ਹਾਂ ਟੇਪ ਟੂਪ ਹੀ ਲਾ ਰਹੇ ਆ। ਕਈ ਵਾਰ ਸਾਡੇ ਨਾਲ ਹੁੰਦਾ ਸੀ ਤੈਰ ਦਿੰਦੇ ਆ, ਕਈ ਵਾਰ ਗੋਦੀ ਡੁੱਬ ਜਾਂਦੀ ਆ ਪਾਣੀ ਤੋਂ। ਚਲੋ ਐਤਕੀਂ ਦੇਖਦੇ ਆ ਐਤਕੀਂ ਕੀ ਬਣੂਗਾ। ਤੇ ਕਿਸ਼ਤੀ ਤਿਆਰ ਹੋ ਰਹੀ ਸਾਡੀ। ਸੋ ਅਲੱਗ ਅਲੱਗ ਤਰੀਕੇ ਨਾਲ ਬਣਾ ਕੇ ਦੱਸ ਰਹੇ ਨੇ। ਤੇ ਆਹ ਮਾਡਲ ਤਿਆਰ ਕੀਤਾ ਮਾੜਾ ਜਿਹਾ ਸਾਨੂੰ ਤੇ ਐਂ ਨਹੀਂ ਦੂਸਰੇ ਲੋਟ ਰੱਖਾਂਗੇ। ਆਹ ਦੇਖੋ ਆਹ ਤਿਆਰ ਕੀਤਾ। ਸੋ ਸਾਡੀ ਕਿਸ਼ਤੀ ਤਿਆਰ ਹੋ ਰਹੀ ਹੈ ਜੀ। ਤੁਹਾਨੂੰ ਬਾਕੀ ਸਾਰੀ ਗੱਲਬਾਤ ਤੁਹਾਨੂੰ ਸੁਬਾਹ ਦਿਖਾਵਾਂਗੇ ਜਦੋਂ 3-4 ਵਜੇ ਅਸੀਂ ਉੱਠਾਂਗੇ ਤੇ ਸਾਂਝੀ ਤੈਰਨ ਵਾਸਤੇ ਜਾਵਾਂਗੇ। ਤੇ ਲੋਕਾਂ 'ਚ ਸ਼ਹਿਰਾਂ 'ਚ ਐਂ ਹੁੰਦਾ, ਉਹ ਤਾਂ 11-12 ਵਜੇ ਆ ਜਾਂਦੇ ਰਾਤ ਨੂੰ। ਦੁਸਹਿਰੇ ਵਾਲੇ ਦਿਨ ਵੀ ਮੰਨ ਕੇ ਚੱਲੋ 7-8 ਵੱਜ ਜਾਂਦੇ ਨੇ ਵਿਸਰਜਨ ਕਰਦੇ ਵੇਲੇ ਨੂੰ। ਤੇ ਆਪਾਂ ਤਾਂ ਸਾਡੇ ਇੱਧਰ ਪਿੰਡਾਂ 'ਚ ਸੁਬਾਹ ਹੀ ਤੈਰ ਆਉਂਦੇ ਨੇ ਹਨੇਰੇ ਮਨੇਰੇ ਹੀ। ਇੱਧਰ। ਸੋ ਹਾਂਜੀ ਗਾਇਸ, ਤੇ ਬਲੌਗ ਨੂੰ ਆਪਾਂ ਉਰੇ ਐਂਡ ਕਰਦੇ ਹਾਂ। ਆਪਾਂ ਸਵੇਰ 4 ਵਜੇ ਉੱਠ ਕੇ ਸਾਂਝੀ ਤੋਂ ਤੈਰਨ ਜਾਵਾਂਗੇ ਤੇ ਉਦੋਂ ਸ਼ੂਟ ਕਰਾਂਗੇ। ਤੇ ਆਹ ਕਰ ਲਓ ਚੈੱਕ, ਆਖਰੀ ਵਾਰ ਦਰਸ਼ਨ ਕਰ ਲਓ। ਤੇ ਕਿਸ਼ਤੀ ਕੁਸ਼ਤੀ ਸਾਡੀ ਬਣ ਚੁੱਕੀ ਹੈ ਤੇ ਆਪਾਂ ਸਵੇਰ ਉੱਠ ਕੇ ਆਪਾਂ ਬਲੌਗ ਸਟਾਰਟ ਕਰਾਂਗੇ 3-4 ਵਜੇ ਉੱਠ ਕੇ, ਤੇ ਤੁਸੀਂ ਵੀ ਨਾਲ ਉੱਠਿਓ। ਤੇ ਓਕੇ ਜੀ, ਚੱਲਦੇ ਹਾਂ ਆਪਾਂ ਫਿਰ। ਸੋ ਹਾਂਜੀ ਗਾਇਸ, ਤੇ ਸਵੇਰ ਦੇ 4 ਵੱਜ ਗਏ। ਮੈਂ 3:30 ਵਜੇ ਦਾ ਉੱਠਿਆ ਹੋਇਆ, ਕੋਈ ਨਹੀਂ ਉੱਠਿਆ ਸੀ। ਆ ਮਿੰਦੀ ਵੀ ਹੁਣੀ ਉੱਠ ਕੇ ਆਇਆ ਹੈਗਾ। ਆ ਤਾਂ ਗਲੀ 'ਚ ਦੇਖੋ ਹਨੇਰਾ ਹੀ ਆ, ਕੋਈ ਵੀ ਨਹੀਂ ਉੱਠਿਆ। ਤੇ ਹੁਣ ਇੱਕ ਅੱਧਾ ਪਟਾਕਾ ਚਲਾਇਆ ਗਿਆ, ਸ਼ੋਰ ਨਾਲ ਲੋਕ ਉੱਠਣਗੇ। ਤੇ ਮਿੰਦੀ ਨੂੰ ਆਖਿਆ ਮੈਂ ਪਟਾਕੇ ਪਟੂਕੇ ਚਲਾ, ਲੋਕਾਂ ਨੂੰ ਪਤਾ ਚੱਲੇ ਕਿਵੇਂ ਸਿੱਟਦੇ ਲੋਕਾਂ ਦੇ, ਪਤਾ ਚੱਲੇ। ਮਜ਼ਾਕ ਕਰਦਾ ਯਾਰ, ਘਰੇ ਕਾਹਨੂੰ ਸਿੱਟਣਾ ਗਾ। ਤੇ ਲੋਕਾਂ ਨੂੰ ਉਠਾਉਣੇ ਉਠਾਉਣੇ, ਫਿਰ ਆਪਾਂ ਚੱਲਦੇ ਹਾਂ ਥੋੜ੍ਹੀ ਦੇਰ ਨੂੰ ਤੇ ਸਾਂਝੀ ਲਾਉਂਦੇ ਹਾਂ। ਤੇ ਉਹਦੇ ਬਾਅਦ ਤੁਹਾਨੂੰ ਖੁਰਪੇ ਲੱਭਣੇ ਪੈਣਗੇ ਰੰਬੇ, ਉਹ ਅਸੀਂ ਲੱਭਦੇ ਹਾਂ, ਹੁਣ ਜਾਂਦੇ ਹਾਂ। ਕਿਉਂ ਵੀ ਆ ਮਿੰਦੀ ਪਟਾਕਾ ਚਲਾਉਂਦਾ ਉਰੇ।
ਆਏ ਹਾਂ, ਕਿਉਂ ਮਿੰਦੀ, ਇਹਦਾ ਐਂ ਹੱਥ 'ਚ ਚਲਾਉਂਦਾ ਪਟਾਕੇ, ਹੱਥ 'ਚ ਚਲਾਉਣ ਲੱਗ ਗਿਆ ਪਟਾਕੇ ਤਾਂ। ਤੂੰ ਆ ਦੇਖੋ ਕਿਵੇਂ ਮਿੱਤਰੋ ਉੱਡਦਾ। ਚਲੋ ਜੀ, ਫਿਰ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ। ਸੋ ਹਾਂਜੀ ਮਿੱਤਰੋ, ਸਾਨੇ ਸਾਂਝੀ ਦੀ ਆਰਤੀ ਕਰਕੇ ਸਾਂਝੀ ਮਾਤਾ ਹੁਣ ਅਸੀਂ ਤੈਰਨ ਵਾਸਤੇ ਲੈ ਕੇ ਜਾਂਦੇ ਹਾਂ ਤੇ ਉੱਥੇ ਰੱਖ ਲਈ। ਸੋ ਆਹ ਦੇਖੋ, ਜਿਹੜੀ ਸਾਨੇ ਕਿਸ਼ਤੀ ਬਣਾਈ ਸੀ ਰਾਤ ਤੇ ਉਹਦੀ ਇਹੋ ਜਿਹੀ ਸਜਾਵਟ ਆ। ਤੇ ਅਸੀਂ ਹੁਣ ਟੋਬੇ 'ਚ ਚੱਲਾਂਗੇ, ਆਪਣੇ ਪਿੰਡ ਵਾਲੇ 'ਚ ਹੀ ਚੱਲਾਂਗੇ ਇਹਨੂੰ ਲੈ ਕੇ। ਤੇ ਚੱਲਦੇ ਹਾਂ ਆਪਾਂ ਬਸ ਥੋੜ੍ਹੀ ਦੇਰ ਨੂੰ, ਬਸ ਕੁਛ ਲੋਕ ਆਈ ਜਾਂਦੇ ਨੇ, ਉਡੀਕ ਡੂਕ ਕੇ ਚੱਲਦੇ ਹਾਂ ਆਪਾਂ ਫਿਰ ਹੁਣ। ਗਾਇਸ, ਤੇ ਆਪਾਂ ਸਾਂਝੀ ਮਾਤਾ ਟੋਬੇ 'ਚ ਤੈਰ ਆਏ ਸੀ ਤੇ ਹੁਣ ਆਪਾਂ ਚੱਲੇ ਹਾਂ ਮਸਤੂਆਣਾ ਸਾਹਿਬ ਚੱਲੇ ਹਾਂ। ਤੇ ਆਪਾਂ ਮਸਤੂਆਣਾ ਸਾਹਿਬ, ਚਲੋ ਅੱਜ ਦੁਸਹਿਰਾ, ਅੱਜ ਨਾਲੇ ਸਾਰਿਆਂ ਨੂੰ ਪਹਿਲੇ ਹੈਪੀ ਦੁਸਹਿਰਾ ਸਾਰਿਆਂ ਨੂੰ। ਤੇ ਆਪਾਂ ਹੁਣ ਮਸਤੂਆਣਾ ਸਾਹਿਬ ਚੱਲਦੇ ਹਾਂ।
ਹੈਪੀ ਗਾਂਧੀ ਜਯੰਤੀ।
ਅੱਜ ਫਿਰ ਗਾਂਧੀ ਜਯੰਤੀ ਵੀ ਆ, 2 ਅਕਤੂਬਰ ਦਾ ਦੁਸਹਿਰਾ ਵੀ ਆ, ਗਾਂਧੀ ਜਯੰਤੀ। ਤੇ ਆਹਾ ਮੈਂ ਇੰਡੋ ਬਾਈ ਇੰਨੇ ਇਹਦਾ ਪਲਾਨ ਨਹੀਂ ਜਾਣਦਾ, ਇਹ ਕਹਿੰਦਾ ਆਪਾਂ ਚੱਲਦੇ ਆ ਉੱਥੇ। ਮੈਂ ਕਿਹਾ ਚੱਲ ਠੀਕ ਆ। ਤੇ ਇੱਕ ਮੋਟਰਸਾਈਕਲ ਉਹ ਖੜਾ ਸੀ, ਪੈਂਚਰ ਲਵਾਉਂਦੇ ਆ, ਜਿਹੜਾ ਮੋਟਰਸਾਈਕਲ ਪੈਂਚਰ ਹੋਇਆ ਪਿਆ ਸੀਗਾ, ਪੈਂਚਰ ਪੁੰਚਰ ਲਵਾ ਕੇ ਚੱਲਦੇ ਆ।
ਸਾਲੀ ਸਾਈਡ ਜੀ ਤੇ ਬਹਿ ਗਿਆ, ਤੇਰੀ ਕਾਫੀ ਕਾਫੀ ਲੱਗਦੀ ਆ ਇਹ। ਸਾਈਡ ਜੀ ਤੇ ਬਹਿ ਗਿਆ ਜਿਹੜਾ।
ਸੋ ਹਾਂਜੀ, ਫਾਈਨਲੀ ਆਪਾਂ ਸ਼੍ਰੀ ਮਸਤੂਆਣਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਕਰਦੇ ਹਾਂ ਦਰਸ਼ਨ, ਮੱਥਾ ਟੇਕਦੇ ਹਾਂ ਤੇ ਫਿਰ ਤੁਹਾਨੂੰ ਮਿਲਦੇ ਹਾਂ। ਸੋ ਹਾਂਜੀ, ਪਹਿਲਾਂ ਅਸੀਂ ਸਰੋਵਰ ਘਰ 'ਚ ਆ ਕੇ ਪੰਜ ਇਸ਼ਨਾਨਾਂ ਕਰਨ ਵਾਸਤੇ, ਫਿਰ ਆਪਾਂ ਮੱਥਾ ਟੇਕਣ ਚੱਲਦੇ ਹਾਂ। ਤੇ ਪਹਿਲਾਂ ਅਸੀਂ ਪੰਜ ਇਸ਼ਨਾਨਾਂ ਕਰ ਲਈਏ। ਸੋ ਹਾਂਜੀ, ਤੇ ਹੁਣ ਅਸੀਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ ਮੱਥਾ ਟੇਕਣ ਵਾਸਤੇ ਤੇ ਮੱਥਾ ਟੇਕ ਕੇ ਤੁਹਾਨੂੰ ਫਿਰ ਮਿਲਦੇ ਹਾਂ। ਦੇਖੋ, ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਮਸਤੂਆਣਾ ਸਾਹਿਬ। ਹਾਂਜੀ ਗਾਇਸ, ਤੇ ਹੁਣ ਆਪਾਂ ਮੱਥਾ ਟੇਕ ਲਿਆ ਗੁਰੂ ਘਰ ਚੋਂ ਤੇ ਹੁਣ ਅਸੀਂ ਘਰ ਨੂੰ ਚੱਲਦੇ ਹਾਂ ਤੇ ਵਲੌਗ ਪੂਰੀ ਖਤਮ ਕਰਾਂਗੇ, ਬਾਕੀ ਦੇਖਦੇ ਹਾਂ ਜਾ ਕੇ। ਕਿਉਂ ਵੀ ਮਿੱਤਰੋ?
ਵਲੌਗ ਅੱਗੇ ਕੰਟੀਨਿਊ ਰਹੂਗਾ।
ਹਾਂ, ਅੱਜ ਦੁਸਹਿਰੇ ਦਾ, ਹਾਂ, ਅੱਜ ਲੌਂਗੋਵਾਲ ਦੁਸਹਿਰਾ ਦੇਖਣ ਚੱਲਾਂਗੇ ਆਪਾਂ ਤੇ ਆਪਾਂ ਚੱਲਦੇ ਹਾਂ ਹੁਣ।
ਅੱਜ ਦੁਸਹਿਰੇ ਦੇ ਸਾਰੇ ਦਿਨ ਦਾ ਵਲੌਗ ਪਾਵਾਂਗੇ।
ਕਿਉਂ ਵੀ? ਓਕੇ ਮੁੰਡਿਓ, ਤੇ ਚੱਲਦੇ ਹਾਂ ਮਿੱਤਰੋ, ਤੁਹਾਨੂੰ ਮਿਲਦੇ ਹਾਂ ਫਿਰ ਆਪਾਂ ਥੋੜ੍ਹੀ ਦੇਰ ਬ੍ਰੇਕ ਤੋਂ ਬਾਅਦ।
ਹਾਂਜੀ, ਕਿਉਂ ਜੀ?
ਓਕੇ।